ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਨੇ ਟੌਪ ਕਲਾਸ, ਕੁਝ ਸੂਈਆਂ ਨੇ, ਕੁਝ ਤੋਕੜਾਂ ਗੱਭਣਾਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕੀ ਹਾਲ ਜੀ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵੀਰੇ, ਨਾਂ ਦੱਸੋ ਆਪਣਾ।
ਨਾਮ ਨੀਟਾ ਜੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂ, ਠੀਕ ਹੈ ਵੀਰ ਜੀ।
ਹਾਂਜੀ, ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਫੋਨ ਨੰਬਰ ਵੀਰ ਜੀ ਦੱਸ ਦਿਓ। ਠੀਕ ਹੈ ਜੀ।
ਹਾਂਜੀ,
ਆਪਣੇ ਕੋਲ ਚੰਗੀਆਂ ਝੋਟੀਆਂ ਵੀਰੇ ਸਿਰਾ?
ਚੰਗੀਆਂ ਝੋਟੀਆਂ ਸਾਰੀਆਂ ਸਿਰਾਂ ਵੇਲੋ, ਤੋਕੜਾਂ ਗੱਭਣਾਂ ਵੀ, ਢੁੱਕੀਆਂ ਵੀ, ਇੱਕ ਝੋਟੀ ਮੀਣੀ ਵੀ ਤੁਹਾਨੂੰ ਦਿਖਾਵਾਂਗੇ ਬਿਲਕੁਲ ਜਾਇਜ਼ ਮੁੱਲ ਤੇ।
ਬਿਲਕੁਲ ਜੀ, ਚੰਗੇ ਤੋਹਫੇ ਆ।
ਹਾਂਜੀ,
ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਵੀਰਿਓ, ਵੀਡੀਓ ਪੂਰੀ ਵੇਖਿਓ। ਚੰਗੀਆਂ ਝੋਟੀਆਂ ਨੇ, ਤੋਕੜਾਂ ਗੱਭਣਾਂ ਨੇ ਵਿੱਚ, ਰੇਟ ਵੀਰ ਦੇ ਬਿਲਕੁਲ ਜਾਇਜ਼ ਹੋਣਗੇ। ਹਾਂਜੀ ਵੀਰ ਜੀ, ਕਰੀਏ ਸ਼ੁਰੂ ਇਹਨਾਂ ਤੋਂ, ਹਨਾ ਜੀ?
ਕਰੋ ਜੀ ਕਰੋ।
ਬਿਲਕੁਲ ਜੀ, ਆਹ ਝੋਟੀ ਦਾ ਕਰ ਦਿਓ, ਇਹਦੇ ਬਾਰੇ ਦੱਸੋ ਵੀਰ ਜੀ।
ਇਹ ਝੋਟੀ ਵੀਰ ਜੀ ਚਾਰ ਦੰਦ ਆ ਤੇ ਹਫਤਾ ਦਸ ਦਿਨ ਖੜਦੀ ਹਲੇ, ਪਰ ਕੱਟੀ ਬਹੁਤ ਜ਼ਿਆਦਾ ਚੰਗੀ ਵੇਖੋ, ਐ ਕਾਲੀ ਸ਼ਾਹ ਪਲੀ ਜੁੜੀ ਆ, ਪਹਿਲਾ ਸੂਆ।
ਹਾਂਜੀ, ਅੱਛਾ ਜੀ, ਪਹਿਲਾ ਸੂਆ। ਬਿਲਕੁਲ ਜੀ, ਵਿਖਾਓ ਵੀਰ ਜੀ ਤੋਰਾ।
ਹਾਂਜੀ, ਖੋਲ ਕੇ ਦਿਖਾਉਣੇ ਆ।
ਵੇਖੋ ਵੀਰ ਜੀ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਚੰਗੀ ਝੋਟੀ ਆ, ਨਿੱਕੇ ਸਿੰਗ ਦੀ ਆ, ਪਲ ਜੋੜ ਪੂਰਾ ਸਿਰਾ ਝੋਟੀ ਆ ਜੀ।
ਬਹੁਤ ਬਰੀਕ ਸਿੰਗ ਲੱਗਾ ਵੇਖੋ।
ਵੇਖੋ ਵੀਰੇ, ਪਤਲੇ ਚੰਮ 'ਚ ਝੋਟੀ ਆ ਗਈ ਆ, ਵਜਨ ਫੁੱਲ ਆ ਗਿਆ ਝੋਟੀ ਦਾ। ਥਣ ਥੂਣ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਸਿੰਗ ਦੀ ਕੁਆਲਿਟੀ ਵੀ ਚੈੱਕ ਕਰ ਲਓ, ਚੰਗੀ ਝੋਟੀ ਆ ਜੀ, ਪਲ ਜੋੜਾ ਪਤਲਾ ਚੰਮ ਆ। ਵੀਰ ਜੀ ਇਹਦਾ ਦੱਸ ਦੇ ਕੋਈ ਰਿਕਾਰਡ ਇਹਦੀ ਮਾਂ ਦਾ ਕੋਈ ਪਿਛਲਾ?
ਰਿਕਾਰਡ ਵੀਰ ਜੀ ਮੰਨ ਲਓ ਆਪਾਂ ਇਹ ਜਿੱਥੋਂ ਲਈ ਆ ਨਾ, ਉਹਨਾਂ ਕੋਲ ਮਈਆਂ ਸਾਰੀਆਂ ਮਾਲਵੇ ਦੀਆਂ ਲਈ ਆਪਾਂ ਇੱਧਰੋਂ, ਐਵੇਂ ਝੂਠ ਨਹੀਂ ਬੋਲਣਾ, ਪਰ ਮਈਆਂ ਮਤਲਬ ਚੰਗੇ ਰਿਕਾਰਡ ਖਾਨਦਾਨ ਚੰਗੇ ਚੋਂ ਆਈ ਝੋਟੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ,
ਬਾਕੀ ਵੀਰਿਓ, ਕਿਹੜੇ ਵੀਰਾਂ ਜਦੋਂ ਪਸ਼ੂ ਰੱਖੇ ਪਤਾ ਹੀ ਹੁੰਦਾ ਪਰਖ ਦਾ, ਪਤਲੇ ਚੰਮ 'ਚ ਝੋਟੀ ਆ।
ਹਾਂ, ਆਪੇ ਮੰਨ ਲਓ ਵੀਰ ਸਿਆਣੇ ਆ ਲੈਣ ਵਾਲੇ, ਉਹਨਾਂ ਆਪੇ ਵੇਖ ਲੈਣੀ।
ਬਿਲਕੁਲ ਵੀਰ ਜੀ, ਬਿਲਕੁਲ
ਬਾਕੀ ਵੇਖੋ ਥਣ ਥੁਣ ਕਿੱਡਾ ਚੰਗਾ ਲੱਗਾ ਵਿਰਲਾਂ ਦੇ, ਇੱਧਰ ਵੇਖੋ, ਚੱਲ ਇਹ ਹਫ਼ਤਾ ਦਸ ਦਿਨ ਲੈ ਜਾਣਾ ਇਹਨੇ।
ਬਿਲਕੁਲ ਵੀਰ ਜੀ, ਬਿਲਕੁਲ। ਵੇਖੋ ਵੀਰਿਓ, ਚੈੱਕ ਕਰੋ ਥਣ, ਹੁਣ ਤੋਂ ਥਣ ਬਹੁਤ ਵਧੀਆ, ਸਪੈਸ਼ਲ ਥਣ ਕਿਹਨੂੰ ਕਹਦੀਆਂ ਹਨਾ ਜੀ।
ਬਹੁਤ ਚੰਗਾ ਤੇ ਕੱਟੀ ਦੁੱਧ ਦਸ ਗਿਆਰਾਂ ਕਿਲੋ ਪਹਿਲਾਂ ਨਹੀਂ ਚਵਾ ਦੂਗੀ ਬੜੇ ਆਰਾਮ ਨਾਲ।
ਬਾਕੀ ਵੀਰਿਓ, ਗੇਟ ਗੇਟ ਦੇ ਥਣ ਲੱਗਿਆ, ਥਣ ਚੰਗਾ, ਹਜੇ ਥਣਾਂ 'ਚ ਦੁੱਧ ਨਹੀਂ ਪਾਇਆ ਝੋਟੀ ਨੇ, ਦਿਨ ਖੜਦੀ ਹਨਾ ਵੀਰੇ।
ਹਾਂਜੀ ਹਾਂਜੀ,
ਬਾਕੀ ਦੁੱਧ ਚੰਗਾ ਚਵਾਜੂ ਝੋਟੀ। ਕਿੰਨਾ ਰਿਕਾਰਡ ਦੱਸ ਦੱਸਿਆ ਤੁਸੀਂ ਇਹਦੇ
ਮੰਨ ਲਓ ਉਹ ਕਹਿੰਦੇ ਸਾਡੀਆਂ ਝੋਟੀਆਂ ਪਹਿਲਾਂ ਜਿਹੜੀਆਂ ਬਾਰਾਂ ਤੇਰਾਂ ਕਿਲੋ ਦੁੱਧ ਦਿੰਦੀਆਂ ਆ, ਅਸੀਂ ਕਹਿੰਦੇ ਦਸ ਵੀ ਦੇ ਦੇ, ਗਰਮੀ ਗੁਰਮੀ ਹੈ ਬੜਾ ਐਵੇਂ ਗੱਪ ਜਿੰਨੀ ਕੋ ਮਰਜ਼ੀ ਮਾਰੀ ਜਾਵੇ ਕਿ ਨਹੀਂ, ਤੇ ਦਸਾਂ ਤੋਂ ਨਹੀਂ ਮਰਦੀ, ਬਾਹਰ ਹੀ ਜਾਊਗੀ।
ਸਟਾਰਟਿੰਗ? ਬਿਲਕੁਲ ਬਿਲਕੁਲ ਵੀਰੇ, ਗਰਮੀ ਹਨਾ।
ਹਾਂਜੀ, ਬਾਕੀ ਸੋਹਣੀ ਸੁਨੱਖੀ ਵੇਖੋ, ਸਿੰਗ ਦੀ ਕੁਆਲਿਟੀ, ਸਿੰਗ ਬਰੀਕ ਲੱਗਾ ਹੈ, ਡਰਦੀ ਮਾੜੀ ਜਿਹੀ ਕੈਮਰੇ ਤੋਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਵੀਰ ਜੀ, ਬਿਲਕੁਲ ਚੰਗੀ ਕੁਆਲਿਟੀ ਆ ਸਿੰਗ ਦੀ ਹਨਾ ਜੀ।
ਤੇ ਬਾਕੀ ਮੁੱਲ ਵੀ ਆਪਾਂ ਜਾਇਜ਼ ਕਰਨੇ ਬਿਲਕੁਲ।
ਹਾਂਜੀ ਵੀਰ ਜੀ, ਕਿੰਨੇ ਦੇ ਦੇਣੀ ਝੋਟੀ?
ਦੇ ਦਈਏ ਇੱਕ ਦਸ ਦੀ।
ਇੱਕ ਦਸ ਦੀ ਜਾਇਜ਼ ਆ।
ਹਾਂਜੀ,
ਚਲੋ ਛੋਟ ਛੋਟ ਮਾਨਤਾਨ ਕਰ ਦਿਓ।
ਜਿੰਨਾ ਦੇ ਆਂਦੇ ਕਰ ਦਿੰਦੇ ਆ, ਦੱਸੋ, ਬਿਲਕੁਲ ਜਾਇਜ਼ ਮੁੱਲ ਪਾਉਣਾ।
ਇਹ ਤੋਂ ਨਹੀਂ, ਮੁੱਲ ਜਾਇਜ਼ ਆ ਵੀਰੇ।
ਹਾਂ,
ਮੈਂ ਤਾਂ ਕਿਹਾ ਇੱਕ ਵੀਹ ਮੰਗੋ, ਇੱਕ ਦਸ ਤੋਂ ਮੰਗਿਆ, ਜਾਇਜ਼ ਮੰਗਿਆ, ਹੋਰ ਮਾਨਤਾਨ ਕਰ ਦਿਓ ਕੋਈ ਨਾ।
ਹੋਰ ਪੰਜ ਛੱਡ ਦਈਏ, ਇੱਕ ਪੰਜ ਦੀ।
ਇੱਕ ਪੰਜ ਦੀ ਠੀਕ ਹੈ ਵੀਰੇ।
ਹਾਂਜੀ,
ਵੇਖੋ ਵੀਰੇ, ਜਾਇਜ਼ ਮੁੱਲ ਵੀਰ ਨੇ ਕੀਤਾ, ਇੱਕ ਪੰਜ ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ, ਚੰਗੀ ਝੋਟੀ ਆ।
ਵੀਰੇ ਤੋਰਾ ਇੱਕ ਵਾਰੀ ਵਿਖਾਓ ਇਹਦਾ, ਤੋਰਾ ਚੈੱਕ ਕਰ ਲਓ ਵੀਰੇ, ਰੇਟ ਜਾਇਜ਼ ਆ।
ਇਹਦੇ ਨਾਲ ਦੇ ਵੀਡੀਓ ਤਾਂ ਝੋਟੀਆਂ ਲੋਕ ਮੰਨ ਲਓ ਇੱਕ ਵੀਹ, ਪੱਚੀ, ਤੀਹ ਮੰਗਣ ਡਏ ਆ, ਬਿਲਕੁਲ ਜਾਇਜ਼ ਮੁੱਲ ਰੱਖਣੇ ਆਪਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਵੀਰੇ।
ਹਾਂਜੀ,
ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ। ਇੱਕ ਪੰਜ ਦੀ ਵੀਰ ਕਹਿੰਦੇ ਝੋਟੀ ਦੇ ਦਾਂਗੇ। ਵੀਰ ਜੀ ਕੋਈ ਦੂਰੋਂ ਚੱਲ ਕੇ ਆਇਆ ਤੇ ਹੋਰ ਮਾਨਤਾਨ ਖੁੱਲਾ ਕਰ ਦਿਓ।
ਕਰ ਦਾਂਗੇ ਛੋਟ ਛਾੜ ਹੋਰ ਕਰ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ ਕਰ ਦਾਂਗੇ।
ਠੀਕ ਹੈ ਜੀ। ਬਾਕੀ ਵੀਰਿਓ ਫੋਨ ਜ਼ਰੂਰ ਲਾਇਓ, ਵੀਰ ਕਹਿੰਦਾ ਮਾਨਤਾਨ ਖੁੱਲਾ ਹੋ ਜਾਊਗਾ। ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ, ਵਜਨ ਫੁੱਲ ਆ ਗਿਆ, ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ, ਚੰਗੀ ਝੋਟੀ ਆ ਜੀ, ਚੰਗੇ ਰਿਕਾਰਡ ਵਾਲੀ ਆ, ਚੰਗੇ ਸੀਮਨ ਚ ਵੀਰ ਦੱਸਦਾ, ਚੰਗੇ ਸੀਮਨ ਚ ਝੋਟੀ ਆ ਜੀ। ਠੀਕ ਆ ਜੀ। ਇੱਕ ਪੰਜ ਵੀਰ ਜੀ ਮਾਨਤਾਨ ਖੁੱਲਾ ਕਰ ਦਿਓ।
ਕਰਦਾ ਕਰਦਾ ਕਰਦਾ।
ਠੀਕ ਆ ਜੀ। ਹਾਂਜੀ, ਆ ਗਈ ਦੂਜੇ ਨੰਬਰ ਤੇ, ਇਹਦੇ ਬਾਰੇ ਦੱਸਿਓ ਵੀਰ ਜੀ।
ਇਹ ਵੀ ਵੀਰ ਜੀ ਹਫ਼ਤਾ ਕੁ ਲੈ ਜਾਣਾ ਅਗਲੇ ਨੇ, ਤੇ ਮੰਨ ਲਓ ਕਹਿਣ ਨੂੰ ਆਪਾਂ ਦੂਜਾ ਸੂਆ ਵੀ ਕਹਿ ਸਕਦੇ, ਪਰ ਸੂਣੀ ਤੀਜੇ ਆ, ਤੀਜਾ ਸੂਆ ਆ।
ਹਾਂਜੀ, ਤੀਜਾ ਸੂਆ ਆ ਗਈ ਹੈ ਨਾ ਜੀ।
ਬਾਕੀ ਬਰੀਕ ਬਰਾਕ ਬੜੀ ਆ ਤੇ ਦੁੱਧ ਵਾਲੀ ਨਹੀਂ ਉਹਦੇ ਦੁੱਧ ਦਸ ਗਿਆਰਾਂ ਕਿਲੋ ਪੱਠਿਆਂ ਪੁੱਠਿਆਂ ਤੇ ਆਪਾਂ ਚੋਂਦੇ ਰਹੇ ਆ, ਤੇ ਹਫ਼ਤਾ ਹਲੇ ਖੜਦੀ ਜੇ।
ਠੀਕ ਹੈ ਜੀ, ਬਿਲਕੁਲ। ਕਿੰਨੇ ਦਿਨ ਬਾਕੀ ਵੀਰ ਜੀ? ਇੱਕ ਹਫ਼ਤਾ ਬਾਕੀ ਆ।
ਹਾਂਜੀ, ਵੇਖੋ ਸਾਫ ਸੂਫ ਬੜੀ ਆ,
ਠੀਕ ਆ ਜੀ। ਵੇਖੋ ਵੀਰਿਓ, ਸਿੰਗਲ ਹੱਡੀ ਦੀ ਮੈਂ ਆ ਗਈ ਆ, ਪਤਲਾ ਚੰਮ ਆ ਗਿਆ, ਲੇਵਾ ਵੀ ਸ਼ਾਨਦਾਰ ਆ। ਇਹ ਇੱਕ ਹਫ਼ਤਾ ਬਾਕੀ ਆ। ਸਿੰਗਲ ਹੱਡੀ, ਪਤਲਾ ਚੰਮ, ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ। ਟਿੱਪਣ ਟੁੱਪਣ ਵੀਰ ਜੀ ਚੰਗੀ ਆਈ, ਪੋਲੀ ਟਿੱਪਣ ਆਈ ਆ।
ਬਹੁਤ ਬਹੁਤ ਜ਼ਿਆਦਾ ਪੋਲੀ ਤੇ ਬਣਾ ਰੂ ਵਰਗੀ।
ਅੱਛਾ, ਰੂਮ ਵਰਗੀ ਪੋਲੀ ਆ।
ਹਾਂਜੀ, ਜਿਹੜੀ ਮਤਲਬ ਗੱਭਣ ਆਪਣੀ ਮਹੀਂ ਹੋਊਗੀ ਨਾ, ਥਣਾਂ ਦੇ ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ,
ਵੇਖੋ ਵੀਰ ਜੀ, ਵੀਰ ਕਹਿੰਦਾ ਥਣਾਂ ਦੀ ਪਿੱਛੇ ਦੀ ਗਰੰਟੀ ਹੋਊਗੀ, ਪਤਲੇ ਚੰਮ 'ਚ ਮੈਂ ਆ।
ਬਾਕੀ ਪਿੰਡਾ ਵੇਖੋ ਮੈਂ ਦਾ ਕਾਗਜ਼ ਵਰਗਾ ਦੁੱਧ ਵਾਲੀ ਆ।
ਬਿਲਕੁਲ ਜੀ, ਕਾਗਜ਼ ਵਰਗੀ ਹੈ ਨਾ ਜੀ।
ਹਾਂਜੀ
ਬਾਕੀ ਵੀਰ ਜੀ ਕਿੱਦਾਂ ਥੋੜਾ ਜਿਹਾ ਰੁੱਖਾਪਨ ਹੁੰਦਾ, ਉਹ ਹੁੰਦਾ ਦੁੱਧ ਵਾਲੀਆਂ ਨਿਸ਼ਾਨੀਆਂ ਹੁੰਦੀਆਂ। ਡੰਗਰ ਕਿਹੜਾ ਦੁੱਧ ਚੰਗਾ ਦੁੱਧ ਡੰਗਰ ਭਰਦਾ ਹੋਊਗਾ ਪਸ਼ੂ ਥੋੜਾ।
ਹਾਂਜੀ, ਦੁੱਧ ਮਤਲਬ ਦਸ ਗਿਆਰਾਂ ਕਿਲੋ ਆਰਾਮ ਨਾਲ ਇਹਦੇ ਦਿੰਦੀ ਆ।
ਬਿਲਕੁਲ ਜੀ, ਥੋੜਾ ਰੁੱਖਾਪਨ ਫਿਰ ਪਸ਼ੂ ਦਾ ਰਹਿ ਹੀ ਜਾਂਦਾ।
ਹਾਂਜੀ, ਬਾਕੀ ਥਣ ਥੋੜੇ ਅੱਗੋਂ ਵੀ ਦਿਖਾ ਦਿਓ, ਵੇਖੋ ਕਿੱਦਾਂ ਵਿਰਲਾ ਬੁਰਲਾ ਦੇ ਥਣ ਆ, ਬਹੁਤ ਸਾਫ ਆ, ਸਿੰਗ ਸਿਰ ਦੀ ਵੀ ਸਾਰੀ ਚੰਗੀ ਹੈ।
ਬਿਲਕੁਲ। ਚੈੱਕ ਕਰ ਲਓ ਵੀਰ ਜੀ, ਗੇਟ ਗੇਟ ਤੇ ਥਣ ਲੱਗਿਆ, ਚੰਗੇ ਥਣ ਭਾਂਡੇ ਦੀ ਮਾਲਕ ਬਣਨੀ ਆ। ਦਿਨ ਹਜੇ ਹਫਤਾ ਦਸ ਦਿਨ ਜੂ ਹਨਾ ਵੀਰ ਜੀ।
ਹਾਂਜੀ ਹਾਂਜੀ, ਲੈ ਜੂਗੀ।
ਠੀਕ ਆ ਜੀ। ਫੇਸ ਕੁਆਲਿਟੀ ਵੀ ਸ਼ਾਨਦਾਰ ਆ। ਵੀਰੇ ਮੁੱਲ
ਮੁੱਲ ਇਹਦਾ ਵੀ ਵੀਰ ਜੀ ਜਾਇਜ਼ ਹੀ, ਨੱਬੇ ਦੀ ਦੇ ਦਈਏ।
ਨੱਬੇ ਦੀ?
ਹਾਂਜੀ,
ਨਹੀਂ ਠੀਕ ਹੈ, ਜਾਇਜ਼ ਆ। ਬਾਕੀ ਕਈ ਦੂਰੋਂ ਵੀਰ ਚੱਲ ਕੇ ਆਉਂਦੇ ਹਨਾ ਜੀ, ਕਿਰਾਇਆ ਭਾੜਾ ਪੈਂਦਾ।
ਆਪਾਂ ਹੋਰ ਛੱਡ ਦਈਏ ਪੰਜ ਹੋਰ ਛੱਡ ਦਈਏ, ਪਚਾਸੀ ਦੇ ਦਈਏ।
ਪਚਾਸੀ ਦੀ?
ਹਾਂ,
ਨਹੀਂ ਜਾਇਜ਼, ਚਲੋ ਜ਼ਿਆਦਾ ਨਹੀਂ, ਦੋ ਹੀ ਹੋਰ ਛੱਡ ਦਿਓ, ਤਿਰਾਸੀ ਦੀ, ਪੂਰੇ ਅੱਸੀ ਦੀ।
ਪੂਰੇ ਅੱਸੀ ਦੀ। ਹਾਂਜੀ, ਬਿਲਕੁਲ ਜਾਇਜ਼ ਦੇਣੀ ਆ।
ਠੀਕ ਹੈ ਵੀਰੇ, ਮੈਂ ਨਾ ਜਾਇਜ਼ ਮੁੱਲ ਆ ਵੀਰੇ, ਚੰਗੀ ਮੈਂ ਜੋ
ਉਹਦੇ ਚੋਂ ਵੀ ਅੱਸੀ ਚੋਂ ਵੀ ਇੱਕ ਹਜ਼ਾਰ ਹੋਰ ਛੋੜ।
ਅੱਸੀ ਜੋ ਹਜ਼ਾਰ ਛੱਡ ਦੋਗੇ।
ਹੁਣ ਮੇਰਾ ਵੀਰ ਬਹੁਤਾ ਨਾ ਕੋਈ ਵੇਖ ਲਓ, ਜਾਇਜ਼ ਮੁੱਲ ਕਿ ਨਹੀਂ?
ਜਾਇਜ਼ ਆ ਵੀਰੇ, ਜਾਇਜ਼ ਆ। ਵੇਖ ਲਓ ਵੀਰਿਓ, ਕਿਹੜਾ ਵੀਰ ਹਫਤਾ ਸਾਂਭ ਲੂਗਾ।
ਹਾਂ ਯਾਰ,
ਚੰਗਾ ਚੰਗਾ ਪਸ਼ੂ ਆ, ਚੰਗਾ ਦੁੱਧ ਭਰੂਗੀ, ਰੇਟ ਵੀ ਵੀਰ ਦਾ ਜਾਇਜ਼ ਜੋ। ਇੱਕ ਹਫਤਾ ਬਾਕੀ ਆ, ਸਿੰਗਲ ਹੱਡੀ ਦੀ ਮੈਂ ਆ ਗਈ ਆ। ਇਹ ਵੀਰੇ ਸਾਂਭ ਦਾ ਮੁੱਲ ਵੀ ਦੇਊਗੀ ਪੂਰਾ ਹਨਾ ਜੀ।
ਹਾਂਜੀ ਹਾਂਜੀ, ਭਾਵੇਂ ਕੋਈ ਵੇਚਣ ਵਾਲਾ ਵੀਰ ਜਿਹੜਾ ਮਰਜ਼ੀ ਲੈ ਜਾਏ, ਕੋਈ ਗੱਲ
ਬਿਲਕੁਲ ਬਿਲਕੁਲ ਜੀ। ਅੱਸੀ ਜੋ ਵੀਰ ਕਹਿੰਦਾ ਯਾਰ ਛੱਡਾਂਗੇ ਵੀਰ ਜੀ, ਕੋਈ ਦੂਰੋਂ ਆਊਗਾ ਕੋਈ ਨਾ ਕਰ ਦਿਓ ਛੋਟ ਛਾੜ।
ਕੋਈ ਨਹੀਂ, ਕਰਦਾ ਕਰਦਾ ਵੀਰ।
ਹੋਰ ਬਾਕੀ ਵੀਰ ਫੋਨ ਲਾਉਣ ਜ਼ਰੂਰ ਹਨਾ ਜੀ।
ਹਾਂਜੀ,
ਠੀਕ ਹੈ ਵੀਰੇ। ਆਹ ਤੋਹਫਾ ਵੀਰੇ ਕਿੱਥੋਂ ਲਿਆਂਦਾ ਇਹ ਕੱਢ ਕੇ?
ਇਹ ਵੀਰ ਜੀ ਮੀਣੀ ਕੱਟੀ ਆ, ਪਹਿਲਾ ਸੂਆ।
ਆ ਮੀਣੀ ਆ ਗਈ ਹਨਾ ਜੀ।
ਹਾਂ, ਤੇ ਸਿੰਗ ਦੋਵੇਂ ਹਿਲਦੇ ਜੇ, ਆ ਵੇਖੋ, ਆਹ ਵੇਖੋ, ਆਹ ਵੇਖੋ, ਆ ਵੀ ਹਿਲਦਾ ਜੀ, ਆ ਵੀ ਵੇਖੋ, ਭੱਜੇ ਫਿਰਦੇ ਕਿ ਨਹੀਂ?
ਕਿਆ ਬਾਤਾਂ ਜੀ। ਠੀਕ ਹੈ ਵੀਰ ਜੀ, ਬਿਲਕੁਲ ਬਿਲਕੁਲ ਵੀਰੇ।
ਹਾਂ, ਤੇ ਵੀਰ ਜੀ ਆਪਾਂ ਇਹ ਨਹੀਂ ਕਹਿਣਾ ਦਸ ਦਿਨ ਹੋਏ ਪੰਦਰਾਂ ਆਏ ਆ, ਦੋ ਮਹੀਨੇ ਤੋਂ ਉੱਪਰ ਹੀ ਹੋ ਸਕਦੇ, ਅੰਦਰ ਨਹੀਂ ਆ ਸੂਈ ਨੂੰ।
ਚੰਗੀ ਝੋਟੀ ਆ ਗਈ ਆ ਮੀਣੀ। ਅੱਛਾ ਜੀ, ਸੂਈ ਨੂੰ ਦੋ ਮਹੀਨੇ ਹੋ ਗਏ।
ਹਾਂ, ਵੀ ਬੱਚਾ ਇਹਦਾ ਹੈ ਨਹੀਂ ਆ, ਤੇ ਐਦਾਂ ਹੀ ਆਪਾਂ ਲਈ ਤੇ ਇਦਾਂ ਹੀ ਦੇਣੀ ਆ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਤੇ ਦੁੱਧ ਕੱਟੀ ਹੋਗਾ ਸੱਤ ਕਿਲੋ, ਪਰ ਆਪਾਂ ਸ਼ਾਮ ਦਾ ਵੀ ਹੋਣਾ ਜਾਂ ਸਵੇਰੇ ਅੱਠ ਵਜੇ ਚੋ ਕੇ ਲਿਆਂਦੀ, ਅੱਜ ਹੀ ਲਿਆਂਦੀ ਆ।
ਸੱਤ ਕਿਲੋ ਦੁੱਧ। ਠੀਕ ਹੈ ਜੀ।
ਹਾਂਜੀ,
ਵੇਖੋ ਵੀਰੋ, ਵੀਰ ਕਹਿੰਦਾ ਦੋ ਮਹੀਨੇ ਸੂਈ ਨੂੰ ਹੋ ਗਿਆ, ਸੱਤ ਕਿਲੋ ਦੁੱਧ ਆ, ਛੇ ਕਿਲੋ ਕਹਿ ਕੇ ਦਵਾਂਗੇ। ਚੰਗੀ ਝੋਟੀ ਆ, ਕੱਦ ਕਾਠ ਫੁੱਲ ਆ। ਬਾਕੀ ਮੀਣੀ ਆ ਗਈ ਆ ਵੀਰਿਓ, ਚੈੱਕ ਕਰ ਲਓ। ਚੰਗੀ ਗਿਣੀ ਜਾਂਦੀ ਆ ਜੀ ਮੀਣੀ ਝੋਟੀ, ਕੱਦ ਕਾਠ ਉੱਚੇ ਦੀ ਆ।
ਬਾਕੀ ਚੋਣ ਚਾਣ ਵੀਰ ਜੀ ਇੱਕ ਨੰਬਰ ਆ, ਬਹੁਤ ਚੰਗੀ ਚਵਾਈ, ਮੋਟੀ ਆ ਰੂ ਵਰਗੀ।
ਵੀਰ ਜੀ ਚੋਣ ਆਪਣਾ ਇਹ ਪਹਾੜਾ ਪਹਾੜਾ ਪਹਾੜੇ ਤੇ ਫਿਰ ਚੋਂਦੇ ਹੋ?
ਪਹਾੜਾ ਪਾ ਕੇ ਨਾ ਮਾਸਾ ਗਾੜੀ ਆਟਾ ਉਟਾ ਪਾ ਲਓ, ਉਸ ਵੇਲੇ ਪਸਮ ਪੈਂਦੀ ਆ।
ਉਸ ਵੇਲੇ ਪਸੰਦ ਪੈਂਦਾ।
ਬਾਕੀ ਇੱਕ ਅੱਧਾ ਡੰਗ ਆਪਰੇਸ਼ਨ ਜਾ ਕੇ ਕਰ ਵੀ ਸਕਦੇ ਆਪਾਂ, ਐਵੇਂ ਕਰੀਦੀ ਆ, ਉਹ ਜੇ ਨਹੀਂ ਆਪਰੇਸ਼ਨ ਕਰ ਜਾਂਦਾ ਡੰਗਰ। ਬਾਕੀ ਸ਼ੁਰੂ ਫੇਰ ਪਹਾੜੇ ਦੇ ਹੀ ਦਿਹਾੜੀ ਡੰਗ ਦੀ ਗੱਲ ਆ, ਜਦੋਂ ਨਵੇਂ ਥਾਂ ਜਾਂਦਾ ਤੁਹਾਨੂੰ ਪਤਾ ਕਰਦਾ ਆ।
ਬਿਲਕੁਲ ਬਿਲਕੁਲ। ਅੱਛਾ ਜੀ, ਬਿਲਕੁਲ ਬਿਲਕੁਲ ਜੀ।
ਹਾਂ,
ਬਾਕੀ ਕੱਦ ਕਾਠ ਚੰਗੀ ਦੀ ਝੋਟੀ ਆ ਹਨਾ ਵੀਰੇ, ਕੋਈ ਵੀਰ ਸਾਂਭ ਲੂਗਾ ਨਾ।
ਵੱਡੀ ਹੈ ਝੋਟੀ, ਬਾਕੀ ਕੁਆਲਿਟੀ ਵਾਲੀ ਸਿੰਘ ਸੁੰਗ ਵੱਲੋਂ ਕਿੱਦਾਂ ਹਿਲਦੇ ਆ, ਹੈ ਵੀ ਪਹਿਲਾ ਸੂਆ ਪਲੂਣ ਆ।
ਪਲੂਣ ਆ ਜੀ।
ਹਾਂਜੀ, ਮੁੱਲ ਬਿਲਕੁਲ ਜਾਇਜ਼ ਕਰਨਾ ਛੋਟਾ, ਸੱਤਰ ਦੇ ਦਈਏ।
ਤੇ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ? ਸੱਤਰ ਦੀ ਜੈ ਜੀ ਉਦਾਂ ਤਾਂ।
ਹਾਂਜੀ,
ਬਾਕੀ ਇਹ ਚਲੋ ਹੋਰ ਮਾਨਦਾਨ ਕਰ ਦਿਓ।
ਛੱਡ ਦਈਏ ਹੋਰ ਪੰਜ, ਪੈਂਹਠ ਦੀ।
ਪੈਂਹਠ
ਹੋਰ ਛਡਾਉਣਾ ਹੋਰ ਛਡਾ ਲਓ, ਕੋਈ ਗੱਲ ਨਹੀਂ।
ਹਾਂ ਨਾ ਹੀ ਕਰ ਦਈਏ ਵੀਰ ਜੀ।
ਹਾਂ ਨਾ ਕਰ ਦੋ, ਕੋਈ ਗੱਲ ਨਹੀਂ।
ਚਲੋ ਕਿਉਂਕਿ ਦੁੱਧ ਛੇ ਕਿਲੋ ਹਨਾ, ਕਿ ਵੀਰ ਨੇ ਸਾਹਮਣੀ ਆ ਹਨਾ।
ਹਾਂਜੀ ਹਾਂਜੀ, ਬਾਕੀ ਝੋਟੀ ਅਗਲੇ ਨੂੰ ਵੀ ਭਾਵੇਂ ਡੇਢ ਦੀ ਵੇਚ ਲੇ।
ਚਲੋ ਗਾਂ ਬਣ ਜੇ ਚੰਗੀ ਰਕਮ ਦੀ ਆ ਉਹ ਤੇ ਵੀਰ ਜੀ। ਹਾਂਜੀ ਤਿਆਰ ਹੋਈ ਤੇ ਹੈਗੀ ਆ।
ਹਾਂਜੀ,
ਇਹ ਹਾਂ ਨਾ ਜਾਣ ਦਿਓ ਪੂਰੇ ਸੱਠ ਦੀ, ਪੂਰੇ ਸੱਠ ਦੀ।
ਪੂਰੇ ਸੱਠ ਦੀ, ਉਹ ਚੋਂ ਵੀ ਇੱਕ ਹਜ਼ਾਰ ਹੋਰ ਛੋੜ ਦਾਂਗੇ, ਕਰ ਦਾਂਗੇ, ਕੋਈ ਗੱਲ ਨਹੀਂ।
ਸੱਠ ਚੋਂ ਵੀ ਜੀ ਛੋੜ। ਬਿਲਕੁਲ। ਵੇਖੋ ਵੀਰਿਓ।
ਬਾਕੀ ਮੇਰਾ ਵੀਰ ਤਸੱਲੀ ਕਰੇ, ਕੋਈ ਥਣਾ ਥੁਣਾ ਦੀ ਜੇ ਕੋਈ ਆਨਲਾਈਨ ਮੰਗਾਊ, ਆਪਣੀ ਫੁੱਲ ਗਰੰਟੀ ਹੋਊ ਥਣਾ ਦੀ।
ਠੀਕ ਹੈ ਵੀਰ ਜੀ।
ਹਾਂਜੀ, ਤੇ ਬਾਕੀ ਕੋਈ ਸਿਰ ਤੇ ਆਊਗਾ ਤੇ ਵੀਡੀਓ ਨਾਲੋਂ ਵੱਧ ਦਿਖੂਗੀ।
ਨਹੀਂ ਕੱਦ ਉੱਚਾ ਵੀਰੇ, ਕੱਦ ਚੰਗਾ ਮੰਨ ਕੇ ਚੱਲਿਓ, ਚੰਗੀ ਝੋਟੀ ਆ।
ਹਾਂ, ਚੰਗੀ ਝੋਟੀ ਆ। ਹਾਂਜੀ, ਇਧਰ ਵੇਖੋ। ਹਾਂ
ਕੋਈ ਵੀਰ ਦੂਰੋਂ ਵੀ ਚੱਲ ਕੇ ਆਊਗਾ ਪਸੰਦ ਜ਼ਰੂਰ ਆਊਗੀ।
ਹਾਂਜੀ,
ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ। ਬਾਕੀ ਵੀਰ ਨੇ ਮੁੱਲ ਵੀ ਜਾਇਜ਼ ਕਰਤਾ। ਬਾਕੀ ਵੀਰ ਜੀ ਕੋਈ ਦੂਰੋਂ ਚੱਲ ਕੇ ਹੋਰ ਮਾਨ ਕਰ ਦਿਓ ਕੋਈ ਨਾ ਹਨਾ ਜੀ।
ਕੋਈ ਗੱਲ ਨਹੀਂ, ਕਰ ਦਾਂਗੇ ਵੀਰ ਜੀ, ਕਰ ਦਾਂਗੇ, ਛੋਟ ਕਰ ਦਾਂਗੇ।
ਚਲੋ ਇਹ ਆ ਕਿ ਕਿਸੇ ਵੀਰ ਨੇ ਸਾਹਮਣੀ ਆ, ਸਾਂਭ ਦਾ ਮੁੱਲ ਪੈ ਜੂ ਹੋਰ।
ਹਾਂਜੀ,
ਠੀਕ ਆ ਜੀ। ਹਾਂਜੀ ਵੀਰ ਜੀ ਇਹ ਆ ਗਈ ਅਗਲੇ ਇਹਦੇ ਬਾਰੇ ਦੱਸਿਓ।
ਵੇਖੋ ਇਧਰ ਝੋਟੀ, ਕੱਦ ਕੁੱਦ ਵੇਖੋ ਕਿੱਡਾ, ਵੇਖੋ ਸਿਰ ਸਿੰਘ ਦਿਖਾਓ।
ਹਾਂਜੀ ਬਿਲਕੁਲ ਜੀ, ਬਿਲਕੁਲ
ਇਹਨੂੰ ਵੀਰ ਜੀ ਪੰਜਵਾਂ ਮਹੀਨਾ ਜਾਣ ਡਿਆ ਆ।
ਗੱਬਣ।
ਹਾਂਜੀ, ਤੇ ਛੇ ਕਿਲੋ ਇਹ ਥੱਲੇ ਦੁੱਧ ਆ, ਪੰਜ ਹੀ ਮੰਨ ਲੈ ਕੋਈ ਪੱਕਾ ਦੁੱਧ ਜਿਹੜਾ ਗਰੰਟੀ ਵਾਲਾ।
ਠੀਕ ਹੈ ਜੀ। ਛੇ ਪੰਜ ਦੁੱਧ ਹਨਾ ਜੀ।
ਹਾਂਜੀ, ਤੇ ਬਾਕੀ ਚੋਣ ਜਾਣ ਇੱਕ ਨੰਬਰ ਹੈ, ਵੱਡੀ ਝੋਟੀ ਹੈ, ਵੇਖ ਲਓ, ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਕੱਦ ਕੁੱਦ ਬੜਾ ਕਾਲੀ ਸ਼ਾਹ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਵੇਖੋ ਸ਼ਾਹੀ ਦੀ ਸਾਫ ਵੀ ਬੜੀ ਵੇਖੋ ਥਾਂ ਲੈ
ਵੇਖੋ ਵੀਰਿਓ, ਤੋਕੜ ਗੱਬਣ ਮੈਂ ਆ ਗਈ ਆ, ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ, ਤੋਕੜ ਗੱਬਣ ਚੰਗੀ ਆ ਜੀ, ਵਜਨ ਫੁੱਲ ਆ ਗਿਆ, ਪਤਲੇ ਚੰਮ ਚ ਆ ਗਈ ਜੋ ਮੈਂ। ਕਿੰਨੇ ਚਿਰ ਦੀ ਵੀਰ ਜੀ ਦੱਸਿਆ ਗੱਬਣ?
ਇਹ ਵੀਰ ਜੀ ਪੰਜਵਾਂ ਮਹੀਨਾ ਜਾਣ ਡਿਆ ਇਹਨੂੰ।
ਪੰਜਵਾਂ ਮਹੀਨਾ ਜਾਂਦਿਆ।
ਹਾਂਜੀ, ਇਹਨੂੰ ਅੱਠ ਤਰੀਕ ਨੂੰ ਪੰਜ ਮਹੀਨੇ ਹੋਣੇ ਆ, ਇਹਨੂੰ ਅੱਠ ਤਰੀਕ ਆਉਣੀ ਹੈ।
ਠੀਕ ਆ ਜੀ। ਅੱਛਾ, ਠੀਕ ਆ ਜੀ।
ਹਾਂਜੀ, ਚੈੱਕ ਪਾ ਲਵਾ ਉਹ ਫੇਰ ਵੀ ਮੇਰਾ ਵੀਰ ਜਿਹਨੇ ਖੜਨੀ ਹੈ ਨਾ, ਇਹ ਆਪਣਾ ਡਾਕਟਰ ਦਾ ਕਰਾ ਸਕਦਾ, ਆਪਾਂ ਕਰਾ ਕੇ ਲਈ।
ਤੇ ਚੈੱਕ ਪਾਸ ਆ ਨਾ ਜੀ? ਹਾਂਜੀ, ਬਿਲਕੁਲ ਠੀਕ ਹੈ ਜੀ।
ਹਾਂਜੀ
ਨਾਲੇ ਵੀਰ ਜੀ ਤੁਹਾਡਾ ਲੰਮੇ ਸਮੇਂ ਤੋਂ ਵਪਾਰ ਦਾ ਕੰਮ ਆ ਹਨਾ ਜੀ, ਸੱਚਾਈ ਦਾ ਕੰਮ ਆ, ਤਾਂ ਹੀ ਜਦੇ ਜਦ ਪਸ਼ੂ ਤੁਹਾਡੇ ਜਲਦੀ ਵਿਕਦੇ ਆ ਹਨਾ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਬਿਲਕੁਲ ਜਾਇਜ਼ ਜਾਇਜ਼ ਮੁੱਲ ਆ।
ਰੇਟ ਤੁਹਾਡੇ ਜਾਇਜ਼ ਆ, ਪਸ਼ੂ ਤੇ ਆਪੇ ਵਿਕਣਾ। ਬਿਲਕੁਲ।
ਹਾਂਜੀ ਵੀਰ ਜੀ, ਮੁੱਲ ਤਾਂ ਭਾਵੇਂ ਮਈਆਂ ਇਹਦੇ ਨਾਲ ਦੀਆਂ ਪਚਾਸੀ ਨੱਬੇ ਜਿਹਨੇ ਲੋਕ ਵੇਚਣ ਡਏ ਆ, ਆਪਾਂ ਬਿਲਕੁਲ ਹਾਂ ਦਾ ਨਾ ਅੱਸੀ ਹਜ਼ਾਰ ਦੀ ਦੇ ਦਈਏ।
ਤੇ ਇਹ ਕਿੰਨੇ ਦੀ ਵੀਰ ਜੀ ਦੇ ਦੇਣੀ ਹੁਣ ਮੈਂ? ਠੀਕ ਆ ਜੀ, ਅੱਸੀ ਹਜ਼ਾਰ ਦੀ।
ਹਾਂਜੀ, ਕਿ ਹੋਰ ਕਰਾਉਣਾ ਥੋੜਾ ਬਹੁਤਾ ਕਰ ਦਿੰਦੇ ਆ।
ਰੇਟ ਤੁਹਾਡਾ ਚਲੋ ਜਾਇਜ਼ ਹੁੰਦਾ ਵੀਰੇ,
ਇਹ ਵੀਰ ਜੀ ਹਾਂ ਨਾ ਪਝੱਤਰ ਦੀ ਦੇ ਦਾਂਗੇ, ਜਾਇਜ਼ ਹੀ ਰੱਖਣਾ ਮੇਰੇ ਕੋਲ, ਵੇਖ ਲਓ ਵੱਡੀ ਗੱਡੀ ਝੋਟੀ।
ਪਝੱਤਰ ਹਜ਼ਾਰ ਦੀ।
ਹਾਂਜੀ,
ਠੀਕ ਹੈ ਵੀਰੇ, ਰੇਟ ਤੁਹਾਡਾ ਜਾਇਜ਼, ਦੋ ਹੀ ਜਾਣ ਦਿਓ ਹੋਰ ਤਿਹੱਤਰ ਦੀ, ਤਿਹੱਤਰ ਹਜ਼ਾਰ ਦੀ ਜਾਣ ਦਿਓ।
ਚਲੋ ਵੇਖ ਜੇ ਤਿਹੱਤਰ ਚ ਉਹਨਾਂ ਨੂੰ ਮੇਰਾ ਵੀਰ ਕੋਈ ਕਵੇ ਸੌ ਹੀ ਛੋਟ ਹੋਊਗੀ, ਮੈਂ ਕਹਿ ਤਾ ਤੁਹਾਡੀ ਮੋੜਨੀ ਨਹੀਂ ਆ।
ਠੀਕ ਹੈ ਜੀ, ਬਿਲਕੁਲ ਬਿਲਕੁਲ ਠੀਕ ਹੈ ਜੀ।
ਹਾਂਜੀ, ਬਾਕੀ ਵੇਖ ਲਓ ਝੋਟੀ ਕਿੱਡੀ ਆ,
ਚੰਗੀ ਝੋਟੀ ਆ ਵੀਰਿਓ, ਤੋਕੜ ਗੱਬਣਾ, ਚੰਗੇ ਰਿਕਾਰਡ ਵਾਲੀ ਆ। ਬਾਕੀ ਵੀਰਿਓ ਤੁਸੀਂ ਪਿੰਡੇ ਦੇ ਨਾੜਾਂ ਚੈੱਕ ਕਰ ਲਓ, ਪਤਲੇ ਚੰਮ ਚ ਆ।
ਥਣ ਥੁਣ ਵੇਖੋ ਕਿੱਡਾ ਕੁਆਲਿਟੀ ਵਾਲਾ।
ਬਿਲਕੁਲ ਜੀ, ਸਾਨੂੰ ਤੁਹਾਨੂੰ ਚੰਗਾ ਚਵਾਈ ਵਾਲਾ ਲੱਗਿਆ ਹਨਾ ਜੀ।
ਹਾਂ,
ਕੋਈ ਵੀਰ ਚਲੋ ਸਾਂਭ ਲੂਗਾ, ਸਾਂਭ ਦਾ ਮੁੱਲ ਪੂਰਾ ਦੇ ਕੇ ਜਾਊਗੀ ਵੀਰਿਓ।
ਡੇਢ ਦੀ ਮੈਂ ਤਿਆਰ ਹੋਈ।
ਬਿਲਕੁਲ ਜੀ, ਚੰਗੀ ਸ਼ਾਹੀ ਸ਼ੂਈ ਵਾਲੀ ਹੈ ਹਨਾ ਜੀ, ਚੰਗੀ ਝੋਟੀ ਹੈ।
ਹਾਂਜੀ ਹਾਂਜੀ,
ਹਾਂਜੀ ਵੀਰ ਜੀ, ਆ ਗਈ ਅਗਲੇ ਬੰਨੇ, ਇਹਦੇ ਬਾਰੇ ਦੱਸਿਓ।
ਇਹ ਵੀਰ ਜੀ ਸੱਤਵਾਂ ਮਹੀਨਾ ਨੂੰ ਜਾਣ ਡਿਆ ਜੀ, ਗੱਭਣ ਆ ਤੇ ਦੁੱਧ ਇਸ ਵੇਲੇ ਤਿੰਨ ਹੀ ਕਿਲੋ ਜੀ, ਭਾਵੇਂ ਕੋਈ ਅੱਠੀ ਪੈਰੀ ਚਲੋ ਤੇ ਭਾਵੇਂ ਦੋਵੇਂ ਟਾਈਮ ਚਲੋ, ਦਿੰਦੀ ਤਿੰਨ ਹੀ ਜੀ।
ਸੱਤਵਾਂ ਜਾਂਦਿਆਂ। ਠੀਕ ਹੈ ਜੀ, ਤਿੰਨ ਹੀ ਕਿਲੋ ਆ।
ਤੇ ਥਣਾ ਥੁਣਾ ਦੀ ਆਪਣੀ ਫੁੱਲ ਗਰੰਟੀ ਹੋਊ, ਇੱਕ ਨੰਬਰ ਚਵਾਈ ਆ।
ਬਿਲਕੁਲ ਠੀਕ ਆ। ਠੀਕ ਹੈ ਜੀ,
ਹਾਂਜੀ, ਤੇ ਸਿੰਘ ਸੁੰਗ ਬਹੁਤ ਚੰਗਾ, ਨਿੱਕੇ ਸਿੰਘ ਦੀ ਵੇਖੋ।
ਬਿਲਕੁਲ
ਹਾਂਜੀ, ਸਾਫ ਬੜੀ, ਮੰਨ ਲਓ ਕੋਈ ਬਾਈ ਬੂਈ ਕੁਛ ਨਹੀਂ ਹੈਗਾ।
ਠੀਕ ਹੈ ਜੀ। ਵੇਖੋ ਵੀਰਿਓ, ਇਹ ਵੀ ਤੋਕੜ ਗੱਭਣਾ, ਚੰਗੀ ਝੋਟੀ ਵੀਰ ਦੱਸਦਾ। ਬਾਕੀ ਵੀਰ ਨੇ ਸੱਚਾਈ ਦੱਸੀ, ਜਿੰਨਾ ਦੁੱਧ ਆ ਵੀਰ ਕਹਿੰਦਾ ਉਹੀ ਨਿਕਲੂ ਜੋ ਦੱਸਿਆ। ਸਿੰਗਲ ਹੱਡੀ ਦੀ ਆ ਗਈ ਜੇ ਝੋਟੀ ਵੀਰ ਜੀ, ਸਿੰਗ ਦੀ ਕੁਆਲਿਟੀ ਸ਼ਾਨਦਾਰ ਆ ਗਈ ਜੋ। ਸੱਤਾਂ ਮਹੀਨਿਆਂ ਦੀ ਗੱਭਣ ਆ। ਬਾਕੀ ਰੇਟ ਵੀ ਵੀਰ ਜਾਇਜ਼ ਹੀ ਕਰੂਗਾ। ਚਵਾਈ ਚੂਈ ਵੀਰ ਕਹਿੰਦਾ ਇੱਕ ਨੰਬਰ ਆ। ਥਣ ਥੁਣ ਚੰਗਾ ਲੱਗਾ ਵੀਰਿਓ।
ਸਿੰਗਲ ਹੱਡੀ ਆ, ਪਤਲਾ ਚੰਮ ਆ ਗਿਆ। ਵੀਰ ਜੀ, ਇਹਦਾ ਕੀ ਮੁੱਲ ਕਰ ਲੈਣਾ?
ਮੁੱਲ ਬਿਲਕੁਲ ਜਾਇਜ਼ ਵੀਰ ਜੀ ਕਰਾਂਗੇ, ਸਾਰੇ ਚ ਕਿਸੇ ਦਾ ਵਾਧਾ ਤਾਂ ਨਹੀਂ ਕੀਤਾ ਆਪਾਂ।
ਨਹੀਂ, ਜਾਇਜ਼ ਆ ਵੀਰੇ, ਜਾਇਜ਼ ਆ ਬਿਲਕੁਲ।
ਇਹ ਵੀ ਸੱਤਰ ਦੀ ਦੇ ਦਈਏ, ਪੰਜ ਹੀ ਛੋੜ ਪੈਂਹਠ ਦੀ ਦੇ ਦਈਏ।
ਸੱਤਰ ਦੀ? ਹਾਂ ਠੀਕ। ਪੈਂਹਠ ਦੀ?
ਹਾਂਜੀ, ਕਿ ਹੋਰ ਥੋੜੀ ਬਹੁਤੀ ਕਰ ਲਈਏ। ਮੁੱਲ ਬਿਲਕੁਲ ਜਾਇਜ਼ ਕਰਨੇ ਆ।
ਪੂਰੇ ਬਾਹਠ। ਜਾਇਜ਼ ਹੈ ਜੀ।
ਹਾਂਜੀ, ਬਾਹਠ ਦੀ ਦੇ ਦਾਂਗੇ, ਉਹ ਛੋੜ ਕਰ ਦਾਂਗੇ ਵੀਰ ਜੀ।
ਪੂਰੇ ਬਾਹਠ ਦੀ ਜਾਣ ਦਿਓ। ਬਾਹਠ ਹਜ਼ਾਰ ਚ ਛੋਟ ਕਰ ਦਿਓ।
ਹਾਂਜੀ,
ਠੀਕ ਹੈ ਜੀ। ਵੇਖੋ ਵੀਰੇ, ਰੇਟ ਵੀਰ ਦੇ ਬਿਲਕੁਲ ਜਾਇਜ਼ ਨੇ।
ਬਾਕੀ ਸਿਰ ਸਿੰਗ ਵੇਖੋ ਤੇ ਜਿੰਨੇ ਚਿਰ ਦੀ ਗੱਭਣ ਦੱਸੀ ਗੱਭਣ ਹੋਊਗੀ, ਨਾ ਹੋਊਗੀ ਤਾਂ ਆਉਣ ਜਾਣ ਦਾ ਖਰਚਾ ਦਵਾਂਗੇ।
ਠੀਕ,
ਮਤਲਬ ਐ ਮਤਲਬ ਇਹ ਨਹੀਂ ਹੋਊਗਾ ਤੇ ਕਵਾਂਗੇ ਛਿਆਂ ਦੀ ਤੇ ਨਿਕਲੂ ਚੌਂ ਦੀ।
ਬਿਲਕੁਲ
ਹਾਂ, ਪੰਜ ਸੱਤ ਦਿਨ ਵਾਧਾ ਘਾਟਾ ਹੋ ਸਕਦਾ ਡਾਕਟਰ ਦੇ ਦੱਸਣ ਮੁਤਾਬਕ, ਇਹ ਤੋਂ ਵੱਧ ਨਹੀਂ ਹੋਊਗਾ।
ਬਿਲਕੁਲ ਠੀਕ ਹੈ ਜੀ। ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ, ਬਾਕੀ ਕੋਈ ਮੇਰਾ ਵੀਰ ਆਣ ਕੇ ਤਸੱਲੀ ਕਰਕੇ ਚੋ ਚਵਾ ਕੇ, ਮਤਲਬ ਤੋਕੜਾ ਗੱਭਣਾ ਨੇ ਆਪਣੇ ਕੋਲ ਤੇ ਇੱਕ ਝੋਟੀ ਬੱਚਿਓਂ ਬਗੈਰ, ਦੂਜੀਆਂ ਸੂਣ ਵਾਲੀਆਂ, ਉਹਨਾਂ ਦੀ ਆਪਣੀ ਗਰੰਟੀ ਹੋਊ ਥਣਾਂ ਥੁਣਾਂ ਦੀ ਫੁੱਲ।
ਨਾਲੇ ਵੀਰੇ ਆਪ ਹਾਂਜੀ, ਠੀਕ ਹੈ ਜੀ। ਬਾਕੀ ਵੀਰ ਜੀ, ਜੇ ਕੋਈ ਤੋਕੜਾਂ ਗੱਭਣਾਂ ਦੋਵੇਂ ਮੈਂ ਝੋਟੀਆਂ ਨੇ, ਜੇ ਕੋਈ ਜੋੜਾ ਪਾਲੂ ਤੇ ਮਾਨਤਾਨ ਕਰ ਦਿਓ ਖੁੱਲਾ, ਹਨਾ ਜੀ?
ਹਾਂਜੀ, ਕਰ ਦਾਂਗੇ ਕਰ ਦਾਂਗੇ, ਕੋਈ ਗੱਲ ਕਰ ਦਾਂਗੇ ਕੋਈ ਨੀ।
ਠੀਕ ਹੈ ਜੀ। ਬਾਕੀ ਵੇਖੋ ਵੀਰਿਓ, ਰੇਟ ਵੀਰ ਦੇ ਜਾਇਜ਼ ਆ, ਝੋਟੀਆਂ ਚੰਗੀਆਂ ਨੇ। ਵੀਰ ਕਹਿੰਦਾ ਫੋਨ ਜ਼ਰੂਰ ਇੱਕ ਵਾਰੀ ਲਾਓ, ਮਾਨਤਾਨ ਖੁੱਲੇ ਕਰ ਦਾਂਗੇ। ਚੰਗੀਆਂ ਝੋਟੀਆਂ ਨੇ ਵੀਰ, ਪਤਲੇ ਚੰਮ ਚ ਆ ਗਈਆਂ, ਚੰਗੇ ਰਿਕਾਰਡ ਵਾਲੀਆਂ ਨੇ। ਗੱਬਣ ਝੋਟੀ ਬਹੁਤ ਸ਼ਾਨਦਾਰ ਆ, ਪਹਿਲੇ ਸੂਏ ਦੀ ਆ, ਰੇਟ ਵੀਰ ਦਾ ਜਾਇਜ਼ ਆ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਕਿ ਵੀਰ ਜੀ ਪਸ਼ੂ ਦੇ ਲਾਗੇ ਜ਼ਰੂਰ ਇੱਕ ਟਾਈਮ ਪਹੁੰਚਿਆ ਕਰੋ, ਆਪ ਦੀ ਸੂਏ ਡੰਗਰ ਦੀ ਚਵਾਈ ਕਰੋ, ਗੱਬਣ ਨੂੰ ਪਾਸ ਕਰੋ, ਉਹ ਤੁਹਾਡਾ ਆਪਦਾ ਵੀਰ ਜੀ ਫਰਜ਼ ਬਣਦਾ ਜੀ। ਠੀਕ ਹੈ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ ਇੱਕ ਵਾਰ।
ਨਾ ਵੀਰ ਜੀ ਆਪਣਾ ਨੀਟਾ ਜੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਵੀਰ ਜੀ ਦੱਸ ਦਿਓ।
ਹਾਂਜੀ, ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।